Sarbjit sangrurvi ਦੀ ਰਚਨਾ। ਜੇ ਮੈਂ ਮਰਦਾ ਤੇਰੇ ਤੇ, ਜੇ ਮੈਂ ਮਰਦਾ ਤੇਰੇ ਤੇ, ਜੇ ਮੈਂ ਮਰਦਾ ਤੇਰੇ ਤੇ, ਦੱਸ ਕਿਸ ਗੱਲੋਂ ਡਰਦੀ ਏ? ਸੁਣਿਆ ਲੱਗੀ ਟੀਚਰ ਤੂੰ, ਸੁਣਿਆ ਲੱਗੀ ਟੀਚਰ ਤੂੰ, ਤਾਂ ਹੀ ਟੀਚਰਾਂ ਕਰਦੀ ਏ। ਜੇ ਮੈਂ ਮਰਦਾ ਤੇਰੇ ਤੇ, ਦੱਸ ਕਿਸ ਗੱਲੋਂ ਡਰਦੀ ਏ? ਹੱਸਦੀ ਵਸਦੀ ਰਹਿ ਸਦਾ, ਹੱਸਦੀ ਵਸਦੀ ਰਹਿ ਸਦਾ, ਪੀਵਾਂ ਹੰਝੂ ਗਮ ਖਾਵਾਂ ਮੈਂ, ਓਨਾ ਹੀ ਚੇਤੇ ਆਵੇਂ ਤੂੰ, ਓਨਾ ਹੀ ਚੇਤੇ ਆਵੇਂ ਤੂੰ, ਜਿੰਨਾ ਭੁੱਲਣਾ ਚਾਹਾਂ ਮੈਂ।